ਜੇ ਸਾਡੇ ਜਥੇਬੰਦੀਆਂ ਇਹਨਾਂ ਨੂੰ ਕੁਰਸੀ ਤੇ ਬਿਠਾਉਣਾ ਜਾਣਦੀਆਂ ਤੇ ਇਹਨਾਂ ਨੂੰ ਤੜਕ ਦੇਣੀ, ਸੁੱਟਣਾ ਵੀ ਥੱਲੇ ਜਾਣਦੀਆਂ।
ਸਾਡੇ ਨਾਲ ਬਹੁਤ ਵੱਡਾ ਧੋਖਾ ਹੈ। ਜਦੋਂ ਇਹ ਸਰਕਾਰ ਨੇ ਆਉਣਾ ਸੀ ਤਾਂ ਅਸੀਂ ਮਿਡ ਡੇ ਮੀਲ ਵਰਕਰਾਂ ਕਿਹਾ ਸੀ ਤੁਹਾਡਾ ਮਾਣ ਭੱਤਾ ਦੁੱਗਣਾ ਕਰਾਂਗੇ, ਹਜੇ ਤੱਕ ਸਾਨੂੰ ਕੱਖ ਨਹੀਂ ਮਿਲਿਆ।
ਜਿਹੜੀ ਜ਼ਿਮਨੀ ਚੋਣ ਹੈ, ਉਹ ਆਮ ਆਦਮੀ ਪਾਰਟੀ ਦੇ ਗਲ ਦੀ ਹੱਡੀ ਬਣਦੀ ਨਜ਼ਰ ਆ ਰਹੀ ਹੈ। ਹਰ ਇੱਕ ਵਰਗ, ਮੁਲਾਜ਼ਮ ਵਰਗ ਹੈ ਜਿਹੜਾ, ਉਹ ਸੜਕਾਂ ਦੇ ਉੱਪਰ ਹੈ। ਠੇਕੇ ਤੇ ਰਹਿਣ ਵਾਲੇ ਜਿਹੜੇ ਮੁਲਾਜ਼ਮ ਨੇ, ਉਹ ਸੜਕਾਂ ਦੇ ਉੱਪਰ ਹੈ।
ਜਦੋਂ ਦੀ ਸਰਕਾਰ ਆਈ ਆ, ਬੀਬੀਆਂ ਖੁਸ਼ ਨਹੀਂ ਆ। ਬੀਬੀਆਂ 'ਚ ਪਿੱਟ ਸਿਆਪਾ ਕਰਨ ਆ ਰਹੀ ਆ, ਕਿਉਂਕਿ ਮਾਣ ਭੱਤਾ ਵਰਕਰ ਜਿਹੜੇ ਬੜਿਆਂ ਨਿਗੂਣਿਆਂ ਭੱਤਿਆਂ ਤੇ ਕੰਮ ਕਰਦਾ, mid day meal worker, ASHA worker, facilitator, ਜਿਨ੍ਹਾਂ ਨੂੰ ਸਰਕਾਰ ਇੱਕ ਇੱਕ ਦਿਨ ਦਾ 100 ਰੁਪਈਆ ਵੀ ਜਿਹੜਾ ਸਾਡੀ ਜਿਹੜੀ ਆ ਨਹੀਂ ਬਣਦੀ ਤਨਖਾਹ। ਜੇਕਰ ਨੌਕਰੀਆਂ ਮਿਲੀਆਂ ਹੁੰਦੀਆਂ ਤੇ ਅੱਜ ਗਾਂਧੀ ਪਾਰਕ ਦੇ ਅੰਦਰ ਹਜ਼ਾਰਾਂ ਲੋਕ ਆਪੋ ਆਪਣਾ ਕਾਡਰ, ਅਧਿਆਪਕ ਹੋਏ, ਮਜ਼ਦੂਰ ਹੋਏ, ਆਸ਼ਾ ਵਰਕਰ ਹੋਈਆਂ, ਮਿਡ ਡੇ ਮੀਲ ਹੋਈਆਂ, ਧਰਨੇ ਲਾ ਲਾ ਬੈਠੀਆਂ, ਤੇ ਫਿਰ ਇਹਨਾਂ ਦੀਆਂ ਨੌਕਰੀਆਂ ਜਿਹੜੀਆਂ ਉਹ ਕਿੱਥੇ ਗਈਆਂ?
ਤੇ ਸਰਕਾਰ ਬਣਨ ਤੋਂ ਪਹਿਲਾਂ ਲੋਕਾਂ ਨਾਲ ਵਾਅਦਾ ਕੀਤਾ ਸੀਗਾ, ਸਾਡੀਆਂ ਬੀਬੀਆਂ ਭੈਣਾਂ ਨਾਲ ਵਾਅਦਾ ਕੀਤਾ ਸੀ ਵੀ ਤੁਹਾਡੀਆਂ ਚੁੰਨੀਆਂ ਨਹੀਂ ਰੋਲਣ ਦਿੱਤੀਆਂ ਜਾਊਗੀਆਂ ਤੇ ਤੁਹਾਡੀਆਂ ਬੰਦਿਆਂ ਦੀਆਂ ਪੱਗਾਂ ਨਹੀਂ ਰੋਲਣ ਦਿੱਤੀਆਂ ਜਾਊ। ਅੱਜ ਆ ਤੁਹਾਡੇ ਤਰਨਤਾਰਨ ਹਲਕੇ ਦੇ ਵਿੱਚ ਜਿੱਥੇ ਜ਼ਿਮਨੀ ਚੋਣ ਹੋ ਰਹੀ ਆ, ਉੱਥੇ ਬੀਬੀਆਂ ਦੀਆਂ ਚੁੰਨੀਆਂ ਵੀ ਰੁਲ ਰਹੀਆਂ ਤੇ ਭਾਈਆਂ ਦੀਆਂ ਪੱਗਾਂ ਵੀ ਰੁਲ ਰਹੀਆਂ।
ਜੀ ਵਧਾ ਦੇਣੀ ਆ। ਆਹੋ, ਉਹ ਤਾਂ ਮਰ ਹੀ ਗਿਆ ਬੱਚਾ ਸਾਨੂੰ ਹੀ, ਉਹ ਤਾਂ ਹੈਗਾ ਹੀ ਨਹੀਂ, ਜਿੰਦਾ ਹੀ ਨਹੀਂ ਆ।
ਸਾਡੇ ਨਾਲ ਬੈਠ ਕੇ ਟੇਬਲ ਟਾਕ ਕਰਨ, ਇਹਨਾਂ ਨੂੰ ਦੱਸੀਏ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਵਾ ਉਹ ਕਿੱਥੇ ਆ।
ਮਾਰਦੇ ਆ। ਜਿਹੜੇ 2100 ਨੌਕਰੀਆਂ ਦੀ ਗੱਲ ਕਰਦਾ, ਉਹ ਸਾਡੇ ਆਈਟੀਆਈ ਦੇ ਪੜ੍ਹਾਏ ਹੋਏ ਬੱਚੇ ਆ, ਉਹ ਆਪਦੀ ਮੈਰਿਟ ਦੇ ਆਧਾਰ ਤੇ ਉਹਨਾਂ ਨੇ ਨੌਕਰੀ ਲਈ ਆ।
ਸਰਕਾਰ ਨੇ ਤੇ ਸਾਰੀ ਗੰਦ ਹੀ ਪਾ ਰੱਖਿਆ। ਇਹ ਸਰਕਾਰ ਤੇ ਕਦੀ ਕਿਸੇ ਦੇ ਨਾਲ ਨਾ ਮਿਲੀ, ਨਾ ਇਹਨੇ ਕਿਸੇ ਦਾ ਮਸਲਾ ਹੱਲ ਕੀਤਾ। ਜਿਉਂ ਦੀ ਤਿਉਂ ਜਦੋਂ ਜਿੰਨੇ ਵਾਅਦੇ ਇਹਨਾਂ ਨੇ ਕੀਤੇ ਸੀ, ਉਹ ਸਾਰੇ ਖੋਖਲੇ ਸਿੱਧ।
ਤਾਰਨ ਜਿਮਨੀ ਚੋਣ ਆਮ ਆਦਮੀ ਪਾਰਟੀ ਦੇ ਗਲ ਦੀ ਹੱਡੀ ਬਣਦੀ ਨਜ਼ਰ ਆ ਰਹੀ ਹੈ, ਕਿਉਂਕਿ ਪਿੱਛੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਜਿਹੜੇ ਠੇਕਾ ਮੁਲਾਜ਼ਮ ਨੇ, ਕੱਚੇ ਮੁਲਾਜ਼ਮ ਨੇ, ਉਹ ਸੜਕਾਂ ਉੱਪਰ ਉਤਰੇ ਨੇ। ਮੁਲਾਜ਼ਮ ਲਗਾਤਾਰ ਵਿਰੋਧ ਕਰ ਰਹੇ ਨੇ। ਲਗਾਤਾਰ ਜਿਹੜੀ ਜਿਮਨੀ ਚੋਣ ਹੈ, ਉਹ ਆਮ ਆਦਮੀ ਪਾਰਟੀ ਦੇ ਗਲ ਦੀ ਹੱਡੀ ਬਣਦੀ ਨਜ਼ਰ ਆ ਰਹੀ ਹੈ। ਹਰ ਇੱਕ ਵਰਗ, ਮੁਲਾਜ਼ਮ ਵਰਗ ਹੈ ਜਿਹੜਾ, ਉਹ ਸੜਕਾਂ ਦੇ ਉੱਪਰ ਹੈ। ਠੇਕੇ ਤੇ ਰਹਿਣ ਵਾਲੇ ਜਿਹੜੇ ਮੁਲਾਜ਼ਮ ਨੇ, ਉਹ ਸੜਕਾਂ ਦੇ ਉੱਪਰ ਹੈ। ਲਗਾਤਾਰ ਹਾਲਾਤ ਦੇਖ ਸਕਦੇ ਹੋ ਤੁਸੀਂ, ਜਿਹੜੀ ਆਮ ਆਦਮੀ ਪਾਰਟੀ ਹੈ, ਆਮ ਆਦਮੀ ਪਾਰਟੀ ਦੇ ਗਲ ਦੀ ਹੱਡੀ ਨਜ਼ਰ ਆ ਰਹੀ ਹੈ। ਇਹ ਜਿਮਨੀ ਚੋਣ ਨਹੀਂ, ਇਹ ਗਲ ਦੀ ਹੱਡੀ ਆਮ ਆਦਮੀ ਪਾਰਟੀ ਦੇ ਬਣ ਜਾਣੀ ਹੈ। ਲੱਖਾਂ ਔਰਤਾਂ ਜਿਹੜੀਆਂ ਕੁਝ ਗਿਣਤੀ ਦੇ ਵਿੱਚ ਇਸ ਰੋਡ ਉੱਪਰ ਉਤਰੀਆਂ ਹੋਈਆਂ ਨੇ। ਲਗਾਤਾਰ ਸਰਕਾਰ ਦੇ ਖਿਲਾਫ ਨਾਅਰੇ ਲੱਗ ਰਹੇ ਨੇ। ਭੈਣੇ, ਸਰਕਾਰ ਤਾਂ ਕਹਿੰਦੀ ਅਸੀਂ ਇੱਕ ਨਵੀਂ ਨੁਹਾਰ ਲੈ ਕੇ ਆਵਾਂਗੇ, ਔਰਤਾਂ ਬੜੀਆਂ ਖੁਸ਼ਹਾਲ ਹੋਣਗੀਆਂ, ਤੁਸੀਂ ਸੜਕਾਂ ਤੇ ਫਿਰਦੀਆਂ।
ਸਰ, ਸਾਡੇ ਨਾਲ ਬਹੁਤ ਵੱਡਾ ਧੋਖਾ ਹੈ। ਜਦੋਂ ਇਹ ਸਰਕਾਰ ਨੇ ਆਉਣਾ ਸੀ ਤਾਂ ਅਸੀਂ ਮਿਡ ਡੇ ਮੀਲ ਵਰਕਰਾਂ ਕਿਹਾ ਸੀ ਤੁਹਾਡਾ ਮਾਣ ਭੱਤਾ ਦੁੱਗਣਾ ਕਰਾਂਗੇ, ਹਜੇ ਤੱਕ ਸਾਨੂੰ ਕੱਖ ਨਹੀਂ ਮਿਲਿਆ। ਝੂਠਾਂ ਦੀ ਸਰਕਾਰ ਆ ਸਰ, ਸਾਡਾ ਇੱਕ ਪੰਜੀ ਦਾ ਫਾਇਦਾ ਨਹੀਂ ਹੋਇਆਗਾ।
ਆਮ ਆਦਮੀ ਪਾਰਟੀ ਲਗਾਤਾਰ ਇਹ ਕਹਿੰਦੀ ਹੈ, ਕਹਿੰਦੀ ਬੀਬੀਆਂ ਬਹੁਤ ਖੁਸ਼ ਨੇ ਸਾਡੇ ਤੋਂ।
ਜਦੋਂ ਦੀ ਸਰਕਾਰ ਆਈ ਆ, ਬੀਬੀਆਂ ਖੁਸ਼ ਨਹੀਂ ਆ। ਬੀਬੀਆਂ ਅੱਜ ਪਿੱਟ ਸਿਆਪਾ ਕਰਨ ਆ ਰਹੀ ਆ, ਕਿਉਂਕਿ ਮਾਣ ਭੱਤਾ ਵਰਕਰ ਜਿਹੜੇ ਬੜਿਆਂ ਨਗੂਣਿਆਂ ਭੱਤਿਆਂ ਤੇ ਕੰਮ ਕਰਦਾ, Mid day meal worker, ASHA worker, facilitator, ਜਿਨ੍ਹਾਂ ਨੂੰ ਸਰਕਾਰ ਇੱਕ ਇੱਕ ਦਿਨ ਦਾ 100 ਰੁਪਈਆ ਵੀ ਜਿਹੜਾ ਸਾਡੀ ਜਿਹੜੀ ਆ ਨਹੀਂ ਬਣਦੀ ਤਨਖਾਹ। ਸਰਕਾਰ ਨੇ ਇੰਨਾ ਸ਼ੋਸ਼ਣ ਕੀਤਾ ਹੋਇਆ, ਜੇ ਸਾਡੇ ਜਥੇਬੰਦੀਆਂ ਇਹਨਾਂ ਨੂੰ ਕੁਰਸੀ ਤੇ ਬਿਠਾਉਣਾ ਜਾਣਦੀਆਂ ਤੇ ਇਹਨਾਂ ਨੂੰ ਤੜਕ ਦੇਣੀ, ਸੁੱਟਣਾ ਵੀ ਥੱਲੇ ਜਾਣਦੀਆਂ। ਸੋ ਆਉਣ ਵਾਲੀਆਂ ਚੋਣਾਂ ਦੇ ਵਿੱਚ ਇਹਨਾਂ ਨੂੰ ਜਿੱਦਾਂ 92 ਲੀਡਰ ਅਸੀਂ ਐਤਕਾਂ ਭੇਜੇ ਆ ਵਿਧਾਨ ਸਭਾ ਦੇ ਅੰਦਰ, ਤੇ ਹੁਣ ਉਹਨਾਂ 92 ਲੀਡਰਾਂ ਨੂੰ ਇਹ ਵੇਖੀ ਵੀ ਚਿਟਾਉਂਦੇ ਕਿੱਦਾਂ ਵਾ।
ਕੱਲ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੇ ਆਪਣੀ ਸਟੇਜ ਤੋਂ ਇਹ ਆਖਿਆ, ਉਹ ਕਹਿੰਦੇ ਵੀ ਭਾਈ 2100 ਨੌਕਰੀਆਂ ਮੈਂ ਪਿੱਛੇ ਦੇ ਕੇ ਆਇਆ, ਹੁਣ ਤਰਨ ਤਾਰਨ ਵਾਲਿਆਂ ਦੀ ਕਿਸਮਤ ਜਾਗੂਗੀ, ਹਰ ਇੱਕ ਨੂੰ ਨੌਕਰੀ ਮਿਲੂਗੀ।
ਮੈਂ ਕਿਹਾ ਕਿਸੇ ਨੇ ਕੋਈ ਨੌਕਰੀ ਨਹੀਂ ਦਿੱਤੀ, ਜਿਹੜੀਆਂ ਕਿ ਹਰ ਇੱਕ ਤਿੰਨਾਂ ਸਰਕਾਰਾਂ ਨੇ ਅੱਜ ਤੱਕ ਸਿਰਫ ਹੋਰਡਿੰਗ ਹੀ ਲਾਈ ਹੋਈ ਆ, ਪਰ ਪ੍ਰੈਕਟੀਕਲੀ ਅੱਜ ਤੱਕ ਕਿਸੇ ਨੂੰ ਵੀ ਇਹਨਾਂ ਨੇ ਕੋਈ ਨੌਕਰੀ ਨਹੀਂ ਦਿੱਤੀ। ਸੋ ਇਸ ਕਰਕੇ ਸਾਡੀਆਂ ਜਿਹੜੀਆਂ ਜੇਕਰ ਨੌਕਰੀਆਂ ਮਿਲੀਆਂ ਹੁੰਦੀਆਂ ਤੇ ਅੱਜ ਗਾਂਧੀ ਪਾਰਕ ਦੇ ਅੰਦਰ ਹਜ਼ਾਰਾਂ ਲੋਕ ਆਪੋ ਆਪਣਾ ਕਾਡਰ, ਅਧਿਆਪਕ ਹੋਏ, ਮਜ਼ਦੂਰ ਹੋਏ, ਆਸ਼ਾ ਵਰਕਰ ਹੋਈਆਂ, ਮਿਡ ਡੇ ਮੀਲ ਹੋਈਆਂ, ਧਰਨੇ ਲਾ ਲਾ ਬੈਠੀਆਂ, ਤੇ ਫਿਰ ਇਹਨਾਂ ਦੀਆਂ ਨੌਕਰੀਆਂ ਜਿਹੜੀਆਂ ਉਹ ਕਿੱਥੇ ਗਈਆਂ?
ਆਮ ਆਦਮੀ ਪਾਰਟੀ ਤਾਂ ਕਹਿੰਦੀ ਰੰਗਲਾ ਪੰਜਾਬ ਬਣਾਤਾ ਜੀ।
ਔਰ ਰੰਗਲਾ ਪੰਜਾਬ ਤੁਸੀਂ ਵੇਖ ਹੀ ਰਹੇ ਹੋ ਕਿਹੜਾ ਰੰਗਲਾ ਪੰਜਾਬ ਹੈ। ਉਹ ਪਿੰਡਾਂ ਦੇ ਅੰਦਰ ਦਿਨ ਪ੍ਰਤੀ ਦਿਨ ਮੁੰਡਿਆਂ ਦੀਆਂ ਮੌਤਾਂ ਹੋ ਰਹੀਆਂ ਵਾ, ਨਸ਼ਿਆਂ ਦੇ ਵਿੱਚ ਬੱਚੇ ਗਲਤਾਨ ਹੈ।
ਉਹ ਤਾਂ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ।
ਮੈਂ ਕਿਹਾ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਸਾਨੂੰ ਧੱਕੇ ਦੇ ਨਾਲ ਉਹਨਾਂ ਦੇ ਵਿੱਚ ਗੈਦਰਿੰਗ ਕਰਨ ਵਾਸਤੇ ਸਾਡੇ ਕੋਲੋਂ ਹੀ ਕਰਾਈ ਗਈ ਆ। ਸਾਡੇ ਨਾਲ ਬੈਠ ਕੇ ਟੇਬਲ ਟਾਕ ਕਰਨ, ਇਹਨਾਂ ਨੂੰ ਦੱਸੀਏ ਕਿ ਜਿਹੜਾ ਯੁੱਧ ਨਸ਼ਾ ਵਿਰੁੱਧ ਵਾ ਉਹ ਕਿੱਥੇ ਆ। ਆ ਸਾਡੇ ਪਿੰਡਾਂ ਦੇ ਅੰਦਰ ਲਗਾਤਾਰ ਨੌਜਵਾਨ ਮਰ ਰਹੇ ਆ। ਕੱਲ ਲੁਧਿਆਣੇ ਦੇ ਖਬਰ, ਲੁਧਿਆਣੇ ਦੇ ਵਿੱਚ 2 ਨੌਜਵਾਨ ਫੇਰ ਨਸ਼ੇ ਦੇ ਨਾਲ ਮਰ ਗਏ।
ਤੁਸੀਂ ਟੇਬਲ ਟਾਕ ਦੀ ਗੱਲ ਕਰਦੇ ਹੋ, ਪਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਤਾਂ ਕਹਿੰਦੇ ਸੀ ਅਸੀਂ ਆਮ ਕਰਦੇ ਆ, ਜਦੋਂ ਕਿਸੇ ਨੇ ਮਿਲਣਾ ਜਦੋਂ ਮਰਜ਼ੀ ਮਿਲ ਲਵੇ।
ਉਹ ਜਦੋਂ ਆਮ ਕਰਦੇ ਉਦੋਂ ਅਸੀਂ, ਜਦੋਂ ਉਹਨਾਂ ਨੇ ਵੋਟਾਂ ਲੈਣੀਆਂ। ਕਿਹੜਾ ਇਹਦੇ ਵਿੱਚ ਮੈਨੂੰ ਕੋਈ ਇੱਕ ਮੰਤਰੀ ਜਿਹੜਾ ਵਾ ਵਿਖਾ ਦਿਓ ਜਿਹੜਾ ਆਮ ਕਰਦਾ ਹੈ। ਆਮ ਕਰਦੀ ਆ ਜਨਤਾ ਜਿਹੜੀ ਸੜਕਾਂ ਦੇ ਉੱਤੇ ਰੁਲਦੀ ਰਹੀ ਆ, ਪਰ ਉਹ ਆਮ ਘਰਾਂ ਦੇ ਲੋਕਾਂ ਨੇ ਆਹ ਲੋਕਾਂ ਨੂੰ ਸਾਡੇ ਜਥੇਬੰਦੀਆਂ ਰੋਲ ਰਹੀਆਂ। ਕਦੀ ਆਮ ਘਰਾਂ ਦੇ ਲੋਕਾਂ ਨੇ ਸਾਡੀ ਆਣ ਕੇ ਕਿੱਥੇ ਲਈ ਆ ਸਾਰ? ਸਾਨੂੰ ਇੱਕ ਵੀ ਜਣਾ ਦਿਖਾ ਦਿਓ।
Tarn Taran ਦੇ ਵਿੱਚ ਇਹ ਰੋਸ ਪ੍ਰਦਰਸ਼ਨ ਕਰਨ ਦਾ ਮਤਲਬ ਕੀ ਹੈ, ਜਾਂ ਚਾਹੁੰਦੇ ਕਿਉਂ Tarn Taran 'ਚ ਹੀ ਕਿਉਂ ਚੁਣਿਆ ਗਿਆ ਹੈ?
ਚੁਣਿਆ ਜ਼ਿਮਨੀ ਚੋਣ ਦਾ ਕਰਕੇ, ਕਿਉਂਕਿ ਸਾਰੀਆਂ ਜਥੇਬੰਦੀਆਂ ਨੇ ਲਗਾਤਾਰ ਸਰਕਾਰਾਂ ਦੇ ਨਾਲ ਮੀਟਿੰਗਾਂ ਵੀ ਕੀਤੀਆਂ। ਪਹਿਲੀ ਗੱਲ ਤੇ ਭਗਵੰਤ ਮਾਨ ਸਾਹਿਬ ਨੇ ਅੱਜ ਤੱਕ ਕਿਸੇ ਨੂੰ ਮਿਲਣਾ ਪਸੰਦ ਸਮਝਿਆ ਹੀ ਨਹੀਂ ਕਿ ਅਸੀਂ ਇਹਨਾਂ ਲੋਕਾਂ ਦੇ ਜਿਹੜੇ ਆ ਟੇਬਲ ਟਾਕ ਦੇ ਰਾਹੀਂ ਮਸਲੇ ਹੱਲ ਕਰੀਏ।
ਉਹ ਤਾਂ ਕਹਿੰਦੇ ਸੀ, ਉਹ ਕਹਿੰਦੇ ਜੇ ਭਾਈ ਕੋਈ ਦਰਦ ਸਮਝ ਸਕਦਾ ਤਾਂ ਉਹ ਮੈਂ ਸਮਝ ਸਕਦਾ, ਮੁਲਾਜ਼ਮਾਂ ਦਾ ਦਰਦ ਕਹਿੰਦੇ ਮੈਂ ਸਮਝ ਸਕਦਾ, ਕਿਸਾਨਾਂ ਦਾ ਮੈਂ ਸਮਝ ਸਕਦਾ, ਮਜ਼ਦੂਰਾਂ ਦਾ ਮੈਂ ਸਮਝ ਸਕਦਾ।
ਫਿਰ ਅੱਜ ਜੇ ਕਿਸਾਨਾਂ ਦਾ ਦਰਦ ਸਮਝ ਸਕਦੇ ਆ, ਮਜ਼ਦੂਰਾਂ ਦਾ, ਤੇ ਫਿਰ ਅੱਜ ਮਜ਼ਦੂਰ ਜਥੇਬੰਦੀਆਂ ਵਾ, ਕਿਸਾਨ ਜਥੇਬੰਦੀਆਂ ਵਾ, ਮੁਲਾਜ਼ਮ ਜਥੇਬੰਦੀਆਂ ਕੱਚੇ ਆ ਪੱਕੇ ਆ, ਸੜਕਾਂ ਦੇ ਉੱਤੇ ਕਿਉਂ ਪਾਇਆ ਨਾ? ਇਹ ਸਾਨੂੰ ਆਣ ਕੇ ਸਾਡੇ ਵਿੱਚ ਬੈਠ ਕੇ ਗੱਲ ਕਰਨ ਸਾਡੇ।
ਮਾਨ ਸਾਹਿਬ ਇਹ ਵੀ ਕਹਿੰਦੇ ਨੇ, ਕਹਿੰਦੇ ਭਾਈ ਜਿਹੜੇ ਧਰਨਾ ਕਰ ਰਹੀ ਹੈ, ਉਹ ਕਹਿੰਦੇ ਲੋਕ ਤਾਂ ਬਹੁਤ ਸੁਖੀ ਹੈ, ਕਹਿੰਦੇ ਵਿਰੋਧੀ ਪਾਰਟੀਆਂ ਕਰਵਾਉਂਦੀਆਂ ਇਹ ਸਭ ਕੁਝ ਸਾਨੂੰ ਹਰਾਉਣਾ।
ਅਸੀਂ ਕਿਸੇ ਪਾਰਟੀ ਦੇ ਪੱਖ ਦੇ ਵਿੱਚ ਨਹੀਂ, ਨਾ ਤੇ ਸਰਕਾਰਾਂ ਪਹਿਲੀਆਂ ਚੰਗੀਆਂ ਸੀ, ਉਹ ਤੇ ਕਿਤੇ ਨਾ ਕਿਤੇ ਫੇਰ ਵੀ ਜਿਹੜਾ ਵਾ ਕਿਸੇ ਦੀ ਗੱਲ ਟੇਬਲ ਟਾਕ ਰਾਹੀਂ ਮਸਲੇ ਹੱਲ ਕਰਦੀਆਂ ਸੀ। ਇਹ ਸਰਕਾਰ ਨੇ ਤੇ ਸਾਰੀ ਗੰਦ ਹੀ ਪਾ ਰੱਖਿਆ। ਇਹ ਸਰਕਾਰ ਤੇ ਕਦੀ ਕਿਸੇ ਦੇ ਨਾਲ ਨਾ ਮਿਲੀ, ਨਾ ਇਹਨੇ ਕਿਸੇ ਦਾ ਮਸਲਾ ਹੱਲ ਕੀਤਾ। ਜਿਉਂ ਦੀ ਤਿਉਂ ਜਦੋਂ ਜਿੰਨੇ ਵਾਅਦੇ ਇਹਨਾਂ ਨੇ ਕੀਤੇ ਸੀ, ਉਹ ਸਾਰੇ ਖੋਖਲੇ ਸਿੱਧ ਹੋਏ ਆ। ਤਾਂ ਕਰਕੇ ਸਰਕਾਰ ਦਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਫਿਰ ਹੁਣ ਅਸੀਂ ਦੱਸਣ ਜਾ ਰਹੇ ਹਾਂ ਕਿ ਲੋਕਾਂ ਦੀ ਤਾਕਤ ਵੱਡੀ ਹੁੰਦੀ ਆ। ਲੋਕ ਤੁਹਾਨੂੰ ਜਿਹੜਾ ਵਾ ਕੁਰਸੀਆਂ ਤੇ ਜੇ ਬਿਠਾਉਣਾ ਜਾਣਦੇ ਆ ਤੇ ਉਹ ਤੁਹਾਨੂੰ ਲਾਹੁਣਾ ਵੀ ਜਾਣਦੇ ਆ।
ਤਾਂ ਲਗਾਤਾਰ ਤਸਵੀਰ ਦੀ ਗੱਲ ਕਰਾਂ ਤਾਂ ਪਿੱਛੇ ਜਿੰਨੀਆਂ ਵੀ ਔਰਤਾਂ ਉਹ ਵੱਡੀ ਗਿਣਤੀ ਦੇ ਵਿੱਚ ਆ ਰਹੀਆਂ, ਔਰਤਾਂ ਦੀ ਗਿਣਤੀ ਨਹੀਂ ਮੁੱਕ ਰਹੀ। ਲਗਾਤਾਰ tarn taran ਦੀਆਂ ਸੜਕਾਂ ਤੇ ਜਿਹੜੇ ਕੱਚੇ ਮੁਲਾਜ਼ਮ ਨੇ, ਠੇਕਾ ਮੁਲਾਜ਼ਮ ਨੇ, ਉਹ ਸੜਕਾਂ ਦੇ ਉੱਪਰ ਨੇ। ਭੈਣ ਜੀ, ਸੀਐਮ ਸਾਹਿਬ ਤਾਂ ਕਹਿੰਦੇ ਬੀਬੀਆਂ ਖੁਸ਼ ਹੀ ਬਹੁਤ ਨੇ, ਪੰਜਾਬ ਖੁਸ਼ਹਾਲ ਹੀ ਬਹੁਤ ਹੈ।
ਸੀਐਮ ਸਾਹਿਬ ਮਰ ਗਏ ਤੇ ਆਪਾਂ ਖੁਸ਼।
ਹੈਂ?
ਸੀਐਮ ਸਾਹਿਬ ਮਰ ਗਏ, ਆਪਾਂ ਖੁਸ਼।
ਕਿਵੇਂ ਜੀ?
ਰੋਣ ਡਏ ਆਣ ਕੇ।
ਉਹ ਤਾਂ ਕਹਿੰਦੇ ਬੀਬੀਆਂ ਖੁਸ਼।
ਬਹੁਤ ਖੁਸ਼ ਬੜੀਆਂ ਨੂੰ ਕਿ ਤੂੰ ਬੜਾ ਬਹੁਤ ਖੁਸ਼ ਆ।
ਅੱਛਾ, ਔਰ ਉਹ ਕਹਿੰਦੇ ਇਸ ਵਾਰੀ tarn taran ਦੇ ਲੋਕਾਂ ਦੀ ਕਿਸਮਤ ਜਾਗੂਗੀ ਜੇ ਹਰਮੀਤ ਸੰਧੂ।
ਜਾਗੂ ਉਹਨਾਂ ਸਾਡੀ ਤੇ ਡੁੱਬੀ, ਉਹਨਾਂ ਦੀ ਕਿਸ ਤਰ੍ਹਾਂ ਜਾਗ ਜੂਗੀ?
ਸਾਡੀ ਤਾਂ ਤਨਖਾਹ ਨੇ ਵਧਾ ਦੂਜਿਆਂ ਦੀ ਵਧਾ ਦੇਣੀ ਆ।
ਕਿਵੇਂ ਜੀ?
ਆਹੋ, ਉਹ ਤਾਂ ਮਰ ਹੀ ਗਿਆ ਵੱਡਾ ਸਾਨੂੰ ਹੀ, ਉਹ ਤਾਂ ਹੈਗਾ ਹੀ ਨਹੀਂ, ਜਿੰਦਾ ਹੀ ਨਹੀਂ ਆ।
ਉਹ ਤਾਂ ਕਹਿੰਦੇ ਵੀ ਭਾਈ ਮੈਂ ਜਿੰਨਾ ਮੈਂ ਦੁੱਖ ਸਮਝ ਸਕਦਾ ਪੰਜਾਬ ਦਾ, ਓਨਾ ਕੋਈ ਦੁੱਖ ਹੀ ਨਹੀਂ।
ਹਾਂ, ਬਹੁਤ ਜ਼ਿਆਦਾ ਕਿ ਉਹਦੇ ਨਾਲੋਂ ਜ਼ਿਆਦਾ ਤਾਂ ਕਿ ਉਹਨੇ ਸਮਝਿਆ ਹੀ ਨਹੀਂ ਕਿਸੇ ਦਾ ਵੀ, ਉਹਨੇ ਤਾਂ ਕੀਤਾ ਨਹੀਂ ਦੁੱਖ ਕਿਸੇ ਦਾ।
ਤਾਂ ਲਗਾਤਾਰ ਜਿਹੜੇ ਮੁਲਾਜ਼ਮ ਨੇ ਉਹ ਸੜਕਾਂ ਦੇ ਉੱਪਰ ਹੈ। ਬਾਈ
ਪੰਜਾਬ ਸਰਕਾਰ, ਪੰਜਾਬ ਸਰਕਾਰ।
ਬਾਈ ਜੀ, ਕੱਲ ਪੰਜਾਬ ਦੇ ਮੁੱਖ ਮੰਤਰੀ ਆਪਣੀ ਸਟੇਜ ਤੋਂ ਦਾਅਵਾ ਕਰਕੇ ਗਏ ਨੇ, ਕਹਿੰਦੇ 2100 ਨੌਕਰੀਆਂ ਪਿੱਛੇ ਵੰਡ ਕੇ ਆਇਆ, ਹੁਣ tarn taran ਵਾਲਿਆਂ ਦੀ ਕਿਸਮਤ ਜਾਗੂਗੀ ਜੇ ਇੱਥੋਂ ਹਰਮੀਤ ਸੰਧੂ ਜਿੱਤਿਆ।
ਸਭ ਝੂਠ ਆ ਜੀ।
ਸਭ ਝੂਠ ਮਾਰਦੇ ਆ। ਜਿਹੜੇ 2100 ਨੌਕਰੀਆਂ ਦੀ ਗੱਲ ਕਰਦਾ, ਉਹ ਸਾਡੇ ਆਈਟੀਆਈ ਦੇ ਪੜ੍ਹਾਏ ਹੋਏ ਬੱਚੇ ਆ, ਉਹ ਆਪਦੀ ਮੈਰਿਟ ਦੇ ਆਧਾਰ ਤੇ ਉਹਨਾਂ ਨੇ ਨੌਕਰੀ ਲਈ ਆ, ਇਹਨਾਂ ਨੇ ਆਪਦੀ ਕੋਈ ਜੇਬ ਚੋਂ ਨਹੀਂ ਦਿੱਤੀ ਗਈ। ਆਹ ਲੋਕ ਜਿਹੜੇ ਅੱਜ mid day meal worker, ASHA worker, ਜਿਹੜੇ IT ਦੇ ਕੱਚੇ ਇੰਸਟ੍ਰਕਟਰ ਅੱਜ tarn taran ਦੀ ਧਰਤੀ ਤੇ ਸੰਘਰਸ਼ ਕਰਨ ਆਏ, ਇਹਨੂੰ ਦੱਸਣ ਆਏ ਵੀ ਹਜ਼ਾਰਾਂ ਜਿਹੜੇ ਕੱਚੇ ਮੁਲਾਜ਼ਮ, ਤੁਹਾਡੀ ਜਦੋਂ ਸਰਕਾਰ ਬਣੀ ਸੀ ਤੇ ਸਰਕਾਰ ਬਣਨ ਤੋਂ ਪਹਿਲਾਂ ਲੋਕਾਂ ਨਾਲ ਵਾਅਦਾ ਕੀਤਾ ਸੀਗਾ, ਸਾਡੀਆਂ ਬੀਬੀਆਂ ਭੈਣਾਂ ਨਾਲ ਵਾਅਦਾ ਕੀਤਾ ਸੀ ਵੀ ਤੁਹਾਡੀਆਂ ਚੁੰਨੀਆਂ ਨਹੀਂ ਰੋਲਣ ਦਿੱਤੀਆਂ ਜਾਊਗੀਆਂ ਤੇ ਤੁਹਾਡੀਆਂ ਬੰਦਿਆਂ ਦੀਆਂ ਪੱਗਾਂ ਨਹੀਂ ਰੋਲਣ ਦਿੱਤੀਆਂ ਜਾਊ। ਅੱਜ ਆ ਤੁਹਾਡੇ tarn taran ਹਲਕੇ ਦੇ ਵਿੱਚ ਜਿੱਥੇ ਜ਼ਿਮਨੀ ਚੋਣ ਹੋ ਰਹੀ ਆ, ਉੱਥੇ ਬੀਬੀਆਂ ਦੀਆਂ ਚੁੰਨੀਆਂ ਵੀ ਰੁਲ ਰਹੀਆਂ ਤੇ ਭਾਈਆਂ ਦੀਆਂ ਪੱਗਾਂ ਵੀ ਰੁਲ ਰਹੀਆਂ।
ਜੀ।
ਤੇ
ਜੀ, ਤਾਂ ਲਗਾਤਾਰ ਕਿਵੇਂ ਦੇਖਦੇ ਹੋ, ਪੰਜਾਬ ਦੇ ਮੁੱਖ ਮੰਤਰੀ ਤਾਂ ਇਹ ਕਹਿੰਦੇ ਆ ਵੀ ਪੰਜਾਬ ਖੁਸ਼ਹਾਲ ਬਹੁਤ ਹੈ, ਪਰ ਤੁਸੀਂ ਕਿਹੜੀ ਗੱਲ ਸੜਕਾਂ
16 ਸਾਲ, 16 ਸਾਲ 500 ਰੁਪਏ ਦਿਹਾੜੀ ਤੇ, 16 ਸਾਲ ਪੜ੍ਹਾਉਂਦਿਆਂ ਨੂੰ ਹੋ ਗਏ, 500 ਰੁਪਏ ਦਿਹਾੜੀ ਤੇ ਆਈਟੀਆਈ ਚ ਇੰਸਟ੍ਰਕਟਰ ਪੜ੍ਹਾ ਰਹੇ, 500 ਰੁਪਏ ਦਿਹਾੜੀ ਕਿ ਮਜ਼ਦੂਰ ਦੀ ਦਿਹਾੜੀ ਤੋਂ ਵੀ ਘੱਟ। ਇਹ ਕਿਹੜੇ ਖੁਸ਼ਹਾਲ ਕਰ ਰਹੇ ਆ? 500 ਦੇ ਵਿੱਚ ਬੱਚੇ ਪਾਲ ਸਕਦੇ? ਉਮਰ ਲੰਘ ਗਈ, ਓਵਰੇਜ ਹੋ ਗਏ ਆ, 50 53 ਸਾਲ ਉਮਰ ਹੋ ਗਏ।
ਕਿਹੜਾ ਖੁਸ਼ਹਾਲੀ ਦੱਸੋ ਤੇ ਕਿਹੜੀ ਖੁਸ਼ਹਾਲੀ ਕੀਤੀ ਆ? ਸਭ ਝੂਠ ਆ।
ਤੁਸੀਂ ਮਾਸਟਰ ਹੋ, ਪਰ ਸੀਐਮ ਸਾਹਿਬ ਤਾਂ ਕਹਿੰਦੇ ਮੈਂ ਮਾਸਟਰ ਦਾ ਮੁੰਡਾ, ਮੈਂ ਚੰਗੀ ਤਰ੍ਹਾਂ ਦੁੱਖ ਸਮਝਦਾ।
ਆ ਮਾਸਟਰ ਤੁਹਾਡੇ ਸਾਹਮਣੇ ਆ, 500 ਦਿਹਾੜੀ। ਹਿਮਾਚਲ ਵਿੱਚ 34-35 ਹਜ਼ਾਰ, ਹਰਿਆਣੇ 'ਚ 34-35 ਹਜ਼ਾਰ। ਕੇਜਰੀਵਾਲ ਉਹਨਾਂ ਨੂੰ ਪੁੱਛ ਲਓ ਦਿੱਲੀ 'ਚ ਕਿੰਨੇ ਦੇ ਰਿਹਾ। ਇਹ ਪੰਜਾਬ ਨਾਲ ਸਿਰ ਸਰ ਧੱਕਾ ਕਰ ਰਹੇ ਆ।
ਇਹ ਜਿਹੜਾ ਰੋਸ ਪ੍ਰਦਰਸ਼ਨ ਹੈ ਜਾਂ ਜਿਹੜਾ ਰੋਸ ਮੁਜ਼ਾਹਰਾ ਕਰਨਾ ਸੀ, tarn taran ਹੀ ਕਿਉਂ ਚੁਣਿਆ?
ਕਿਉਂਕਿ ਜਿੱਥੇ ਵੋਟਾਂ ਹੁਣ ਮੀਡੀਆ ਜ਼ਿਆਦਾ ਉੱਥੇ ਜ਼ਿਆਦਾ ਕਵਰ ਕਰਦਾ ਆ। ਅਸੀਂ ਹੋਰ ਪਾਸੇ ਅਸੀਂ ਮੁਜ਼ਾਹਰਾ ਕੀਤਾ ਹੀ ਨਹੀਂ ਸੀਗਾ। ਇਹ ਕਹਿੰਦੇ ਸੀਗੇ ਸਾਡੇ ਨਾਲ ਗੱਲਬਾਤ ਕਰੋ, ਸਾਡਾ ਤੁਹਾਡਾ ਹੱਲ ਹੋਊਗਾ। ਅਸੀਂ ਪਹਿਲੀ ਵਾਰੀ ਆਏ ਅਸੀਂ tarn taran, ਜਦੋਂ ਜਿੱਦਾਂ ਕਹ ਲਈਏ ਹੁਣ ਐਨ ਜਿੱਦਾਂ ਕਹ ਲਈਏ ਪਿਆਸੇ ਮਰ ਗਏ ਨਾ, ਫਿਰ ਅੰਤ ਨੂੰ ਆਏ ਆ।
ਜੀ ਜੀ, ਸ਼ੁਕਰੀਆ। ਤਾਂ ਲਗਾਤਾਰ ਪਿੱਛੇ ਦੀਆਂ ਹਾਂਜੀ,
ਜਿਹੜੀਆਂ 2109 ਨੌਕਰੀਆਂ ਦੀ ਭਗਵੰਤ ਮਾਨ ਗੱਲ ਕਰਦਾ ਵੀ ਕੱਲ 7 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਦੇ ਕੇ ਆਇਆ, ਉਹ ਬੱਚੇ ਸਾਡੇ ਪੜ੍ਹਾਏ ਹੋਏ ਇਲੈਕਟ੍ਰੀਸ਼ੀਅਨ ਕੀਤੀ ਆ, ਉਹ ਸਾਡੇ ਨਾਲੋਂ ਅਸੀਂ 15,000 ਤੇ ਕੰਮ ਕਰਦੇ, 19,900 ਲੈਣਗੇ। ਜਿਹੜੇ ਸਾਡੇ ਪੜ੍ਹਾਏ ਹੋਏ ਬੱਚੇ ਸਾਡੇ ਨਾਲੋਂ ਵੱਧ ਤਨਖਾਹ ਲੈ ਰਹੇ। ਇਹ ਸਰਕਾਰ ਲਈ ਬੜੀ ਨਮੋਸ਼ੀ ਦੀ ਗੱਲ ਆ ਕਿ ਜਿਹੜੇ ਉਹਨਾਂ ਨੂੰ ਤਿਆਰ ਕਰਦੇ ਆ ਉਹਨਾਂ ਨੂੰ 500 ਰੁਪਇਆ ਦਿਹਾੜੀ ਦਿੱਤੀ ਜਾਂਦੀ ਆ ਤੇ ਜਿਹੜੇ ਸਾਡੇ ਪੜ੍ਹਾਏ ਬੱਚੇ ਉਹ 19,900 ਤੇ ਨੌਕਰੀ ਕਰਨਗੇ। ਤੇ ਜਿਹੜਾ ਭਗਵੰਤ ਮਾਨ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੇ ਸੀ ਵੀ ਜਿਹੜਾ ਹਰਾ ਪੈਨ ਮੇਰਾ ਮੁਲਾਜ਼ਮਾਂ ਲਈ ਚੱਲੂਗਾ, ਉਹ ਅਸੀਂ ਦੇਖ ਰਹੇ ਹਾਂ ਵੀ 3.5 ਸਾਲ ਤੋਂ ਹਜੇ ਤੱਕ ਹਰਾ ਪੈਨ ਮੁਲਾਜ਼ਮਾਂ ਲਈ ਨਹੀਂ ਚੱਲਿਆ। ਅੱਜ ਮੁਲਾਜ਼ਮਾਂ ਨੂੰ ਸੜਕਾਂ ਤੇ ਰੋਲਿਆ ਜਾ ਰਿਹਾ। ਅਸੀਂ tarn taran ਦੇ ਲੋਕਾਂ ਨੂੰ ਦੱਸਣ ਆਏ ਆ ਵੀ ਇਹ ਸਰਕਾਰ ਠੱਗ ਸਰਕਾਰ ਆ, ਇਹ ਲਾਰੇਬਾਜ਼ ਸਰਕਾਰ ਆ, ਇਹ ਭਗਵੰਤ ਮਾਨ ਚੁਟਕਲੇ ਸੁਣਾ ਕੇ ਲੋਕਾਂ ਨੂੰ ਭਰਮਾਉਣਾ ਚਾਹੁੰਦਾ। ਆਉਣ ਵਾਲੇ 27 ਦੇ ਵਿੱਚ ਇਹ ਲੋਕ ਪੰਜਾਬ ਦੇ ਤੁਹਾਨੂੰ ਦੱਸ ਦੇਣਗੇ ਵੀ ਕਿਹੋ ਜਿਹਾ ਤੁਸੀਂ ਵਿਹਾਰ ਲੋਕਾਂ ਨਾਲ ਕੀਤਾ। ਤੇ IT ਦੇ ਕੱਚੇ ਇੰਸਟ੍ਰਕਟਰ ਅੱਜ tarn taran ਦੀ ਧਰਤੀ ਤੇ ਆਪਣਾ ਮੁਜ਼ਾਹਰਾ ਕਰਨ ਆਏ ਆ, ਪਿਛਲੇ 15 ਸਾਲ ਤੋਂ ਨੌਕਰੀ ਕਰ ਰਹੇ ਆ। ਅਸੀਂ 50 ਵਾਰੀ ਮੁੱਖ ਮੰਤਰੀ ਦੇ ਦਫ਼ਤਰ ਸਾਡੇ ਆਗੂ ਗੇੜਾ ਮਾਰ ਚੁੱਕੇ ਆ, ਇੱਕ ਕੱਚਾ ਮਿੰਟ ਨਹੀਂ ਮਿਲਿਆ। ਵਿੱਤ ਮੰਤਰੀ ਕੋਲੇ ਸਾਡੀ ਫਾਈਲ ਪਿਛਲੇ 2 ਸਾਲ ਤੋਂ ਪਈ ਆ ਜਿਹੜੀ ਸੈਲਰੀ ਵਾਧੇ ਲਈ। ਇੱਥੋਂ ਤੱਕ ਕਿ ਸਾਡੀਆਂ ਜਿਹੜੀਆਂ ਲੇਡੀਜ਼ ਇੰਸਟ੍ਰਕਟਰ ਆ ਉਹਨਾਂ ਨੂੰ ਮੈਟਰਨਿਟੀ ਲੀਵ ਨਹੀਂ ਦਿੱਤੀ ਜਾ ਰਹੀ, ਜਿਹੜਾ ਕਿ ਉਹਨਾਂ ਦਾ ਅਧਿਕਾਰ ਆ, ਰਾਖਵਾਂ ਹੱਕ ਆ ਵੀ ਬੱਚੇ ਨੂੰ ਪੈਦਾ ਕਰਨਾ, ਉਹ ਵੀ ਸਾਨੂੰ ਨਹੀਂ ਦਿੱਤੀ ਜਾ ਰਹੀ ਸਾਡੀ ਲੇਡੀ ਸਟਾਫ ਨੂੰ। ਉਹ ਜਦੋਂ ਕੋਈ ਸਾਡੀ ਲੇਡੀ ਸਟਾਫ ਬੱਚਾ ਪੈਦਾ ਕਰਨਾ ਹੁੰਦਾ, ਉਹ ਪ੍ਰੈਗਨੈਂਟ ਹੁੰਦੀ ਆ, ਤਾਂ ਉਹਨੂੰ ਸਾਡੇ ਪ੍ਰਿੰਸੀਪਲ ਕਹਿੰਦੇ ਤੂੰ ਨੌਕਰੀ ਤੋਂ ਹਟ ਜਾ, ਦੁਬਾਰਾ ਨਾ ਆਈ। ਤੇ ਅਸੀਂ ਉਹਦੇ ਲਈ ਵੀ ਅੱਜ ਸਰਕਾਰ ਨੂੰ ਦੱਸਣਾ ਹੈ ਕਿ ਜਿਹੜਾ ਸਾਡਾ ਹੱਕ ਆ ਬਣਦਾ ਲੇਡੀਜ਼ ਨੂੰ ਮੈਟਰਨਿਟੀ ਲੀਵ ਉਹ ਵੀ ਦਿੱਤੀ ਜਾਵੇ, ਤੇ ਜਿਹੜਾ ਕਿ ਕਾਨੂੰਨਨ ਹੱਕ ਆ ਕੋਈ ਵੀ ਦੁਨੀਆ ਦੀ ਤਾਕਤ ਉਹਨੂੰ ਰੋਕ ਨਹੀਂ ਸਕਦੀ।
ਦਿੱਤਾ ਜਾਵੇ
ਇਹ ਨਾਦਰ ਸ਼ਾਹ ਸਰਕਾਰ ਆ ਜਿਹੜੀ ਸਾਡੀ ਲੇਡੀਜ਼ ਨੂੰ ਛੁੱਟੀ ਵੀ ਨਹੀਂ ਦੇ ਰਹੀ ਮੈਟਰਨਿਟੀ ਲੀਵ।
ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਲਗਾਤਾਰ tarn taran ਦੀਆਂ ਤਸਵੀਰਾਂ ਸਾਹਮਣੇ ਲੈ ਕੇ ਆ ਰਿਹਾ ਹੈ, ਜਿੱਥੇ ਤਾਂ ਜ਼ਿਮਨੀ ਚੋਣ ਹੈ ਉਹ ਆਮ ਆਦਮੀ ਪਾਰਟੀ ਦੇ ਗਲ ਦੀ ਹੱਡੀ ਨਜ਼ਰ ਆ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਲਗਾਤਾਰ ਵਿਰੋਧ ਹੋ ਰਿਹਾ ਹੈ, ਚਾਹੇ ਉਹ ਅਧਿਆਪਕ ਹੋਣ, ਚਾਹੇ ਆਪਣਾ ਕੱਚੇ ਮੁਲਾਜ਼ਮ ਹੋਣ, ਚਾਹੇ IT ਅਧਿਆਪਕ ਹੋਣ, ਹਰ ਇੱਕ ਵਿਰੋਧ ਕਰ ਰਿਹਾ। ਪਤਾ ਨਹੀਂ ਇਹ ਕਾਰਨ ਕੀ ਨੇ, ਜਾਂ ਲਗਾਤਾਰ ਸੀਐਮ ਸਾਹਿਬ ਤਾਂ ਕਹਿੰਦੇ ਨੇ ਵੀ ਅਸੀਂ ਹਰਾ ਪੈਨ ਚਲਾਇਆ, ਇਨਕਲਾਬ ਲਿਆਂਦਾ, ਪਰ ਹੁਣ ਇਹ ਲੋਕ ਜਿਹੜੇ ਸੜਕਾਂ ਉੱਪਰ ਉਤਰੇ ਨੇ, ਤੁਸੀਂ ਕਿਵੇਂ ਦੇਖਦੇ ਹੋ ਸਾਰੀ ਗੱਲਬਾਤ ਨੂੰ? ਜੁੜੇ ਰਹੋ Safar Television ਨਾਲ, ਫਿਰ ਮਿਲਾਂਗਾ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।